ਪੰਜਾਬ ਭਰ ਵਿੱਚ ਲੋਕਾਂ ਨੂੰ ਸਿਹਤ ਸੰਬੰਧੀ ਸਹੂਲਤਾਂ ਦੇਣ ਲਈ ਸਰਕਾਰ ਲਗਾਤਾਰ ਯਤਨਸ਼ੀਲ ਹੈ, ਜਿਸ ਲਈ ਅੱਜ ਰਜਿੰਦਰਾ ਹਸਪਤਾਲ ਪਟਿਆਲਾ ਦੇ ਐਮਰਜੈਂਸੀ ਵਾਰਡ ਵਿੱਚ ਮਰੀਜ਼ਾਂ ਲਈ ਵਰਤੀਆਂ ਜਾਣ ਵਾਲੀਆਂ ਸਾਰੀਆਂ ਦਵਾਈਆਂ ਮੁਫਤ ਦਿੱਤੀਆਂ ਗਈਆਂ ਨੇ, ਜਿਸ ਦੀ ਸ਼ੁਰੂਆਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕੀਤੀ ਗਈ ਹੈ। ਉਹਨਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਪੁੱਜੇ ਤੇ ਉੱਥੇ ਮਰੀਜ਼ਾਂ ਤੇ ਡਾਕਟਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਹੁਣ ਮਰੀਜ਼ਾਂ ਨੂੰ ਕਿਸੇ ਵੀ ਕੀਮਤ ਵਿੱਚ ਬਾਹਰੋਂ ਦਵਾਈਆਂ ਲੈਣ ਦੀ ਲੋੜ ਨਹੀਂ ਪਵੇਗੀ, ਹਰ ਦਵਾਈ ਹੁਣ ਇੱਥੋਂ ਹੀ ਮਿਲੇਗੀ।
ਜੀ ਸਰ, ਬਿਲਡਿੰਗ ਤਿਆਰ ਹੋ ਰਹੀ ਹੈ, ਤੇ ਕਾਹਦੀ ਤਿਆਰ ਹੋ ਰਹੀ ਹੈ, ਕਿਸ ਚੀਜ਼ ਦੀ?
ਇਹ ਨਾ ਜੀ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ। ਇਹ ਪਹਿਲਾਂ ਇਹ ਨਵਾਂ ਕਨਸੈਪਟ ਹੈ ਇੱਕ ਜੀ, ਮਤਲਬ ਪਹਿਲਾਂ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਵੀ ਇਹੋ ਜਿਹੀ ਕੋਈ ਸਹੂਲਤ ਹੈ। ਜਦੋਂ ਮਰੀਜ਼ ਹਸਪਤਾਲ ਚ ਆਉਂਦਾ ਨਾ ਜੀ, ਉਸ ਵੇਲੇ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦਾ ਕੋਈ ਮਤਲਬ ਕਿਸੇ ਨੂੰ ਮਤਲਬ ਪਾਸਾ ਮਾਰਿਆ ਹੋਇਆ, ਜਾਂ ਉਹਦੇ ਦਰਦ ਹੋ ਰਹੀ ਆ, ਕੋਲਿਕ ਹੋ ਰਿਹਾ, ਜਾਂ ਕੋਈ ਪੋਇਜ਼ਨਿੰਗ ਦਾ ਕੇਸ ਹੋ ਗਿਆ, ਜਦੋਂ ਕਿਸੇ ਵੀ ਐਮਰਜੈਂਸੀ ਪੇਸ਼ੈਂਟ ਆਉਂਦਾ ਤੇ ਬਿਲਕੁਲ ਸਾਹਮਣੇ ਐਮਰਜੈਂਸੀ ਹੈ, ਉਹਨਾਂ ਨੂੰ ਸਮਝ ਨਹੀਂ ਲੱਗਦੀ ਜਾਣਾ ਕਿੱਥੇ ਹੈ, ਕਰਨਾ ਕੀ ਹੈ। ਇਹ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਏਗਾ, ਜਿਹੜਾ ਇੱਥੇ ਸਟਾਫ ਹੋਏਗਾ ਉਹਨਾਂ ਨੂੰ ਗਾਈਡ ਕਰੇਗਾ। ਐਮਰਜੈਂਸੀ 'ਚ 100 ਬੰਦਾ ਜਾ ਕੇ ਵੜ ਜਾਂਦਾ, ਉਹ ਨਹੀਂ ਜਾਣਗੇ। ਇੱਕ ਪੇਸ਼ੈਂਟ ਜਾਏਗਾ, ਇੱਕ ਅਟੈਂਡੈਂਟ ਜਾਏਗਾ, ਇੱਕ ਸਾਡਾ ਟ੍ਰੇਨਡ ਜਿਹੜਾ ਬੰਦਾ ਹੋਏਗਾ ਸਟਾਫ ਉਹਨਾਂ ਨੂੰ ਲੈ ਕੇ ਜਾਏਗਾ। ਉਹਨਾਂ ਦਾ ਇਮੀਡੀਏਟਲੀ ਉਹਨਾਂ ਦਾ ਜੋ ਸਾਰਾ ਰਿਕਾਰਡ ਬਣਨਾ, ਉਹਨਾਂ ਦਾ ਸਾਰਾ ਕੁਝ ਕਰੇਗਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਐਕਸਰੇ ਹੋਣਾ, ਸੀਟੀ ਸਕੈਨ ਹੋਣਾ, ਡਾਕਟਰ ਦੀ ਕੰਸਲਟੇਸ਼ਨ ਹੋ ਗਈ ਆ, ਕਿਸੇ ਦੂਜੇ ਸਪੈਸ਼ਲਿਸਟ ਨੂੰ ਬੁਲਾ ਕੇ ਦਿਖਾਣਾ, ਉਹ ਸਾਰਾ ਕੁਝ ਸਾਡਾ ਜਿਹੜਾ ਸਟਾਫ ਹੈ ਉਹ ਕੋਆਰਡੀਨੇਟ ਕਰੇਗਾ। ਔਰ ਬਾਕੀ ਦੇ ਜਿਹੜੇ ਮੈਂਬਰ ਹੋਣਗੇ ਉਹਨਾਂ ਨੂੰ ਇੱਥੇ ਉਹਨਾਂ ਦੇ ਬਹਿਣ ਵਾਸਤੇ ਏਅਰ ਕੰਡੀਸ਼ਨ ਚੈਂਬਰ ਹੋਣਗੇ, ਉਹਨਾਂ ਨੂੰ ਕਹਿਣਾ ਵੀ ਇੱਥੇ ਬੈਠੋ ਤੁਸੀਂ ਭਾਈ ਸਾਹਿਬ, ਪਾਣੀ ਪੀਓ, ਚਾਹ ਪੀਓ, ਅਸੀਂ ਤੁਹਾਡੇ ਪੇਸ਼ੈਂਟ ਦੇ ਲੁੱਕ ਆਫਟਰ ਕਰਦੇ ਹਾਂ। ਇਹ ਔਰ ਇਹਦੇ ਵਿੱਚ 24 ਘੰਟੇ ਇੱਥੇ ਜਿਹੜੀ ਦਵਾਈ ਮਿਲੇਗੀ, ਕੰਟੀਨ ਹੋਏਗੀ, ਮਰੀਜ਼ਾਂ ਦੇ ਆਰਾਮ ਕਰਨ ਦੀ ਜਗ੍ਹਾ ਹੋਏਗੀ। ਔਰ ਇਸ ਤੋਂ ਸਿਵਾਏ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਉਹਦੇ ਮੁਤਾਬਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜੇ ਪੰਜਾਬ ਦੇ 3 ਕਰੋੜ ਜਿਹੜਾ ਯੂਨੀਵਰਸਲ ਜਿਹੜਾ ਹੈਗਾ ਸਾਰੀਆਂ ਫੈਮਿਲੀਜ਼ ਦਾ, 65 ਲੱਖ ਫੈਮਿਲੀਜ਼ ਦਾ 10 ਲੱਖ ਦਾ ਬੀਮਾ ਹੋਏਗਾ। ਉਹ ਸਾਰੀ ਜਾਣਕਾਰੀ ਇੱਥੋਂ ਮਿਲੇਗੀ ਉਹਨਾਂ ਨੂੰ। ਜਦੋਂ ਮਰਜ਼ੀ ਬੰਦਾ ਆ ਜਾਏ, ਪੰਜਾਬ ਦਾ ਬੰਦਾ ਹੋਵੇ, ਉਹ ਕੋਲ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਉਹਦਾ ਕਾਰਡ ਬਣ ਜਾਏਗਾ 10 ਲੱਖ ਦਾ ਤੇ ਉਹਦੇ ਤੇ ਸਾਰਾ ਇਲਾਜ ਸਾਰੇ ਬੰਦਿਆਂ ਦਾ ਫ੍ਰੀ ਹੋਏਗਾ ਜੀ ਇੱਥੇ। ਸੋ ਇਹ ਸੈਂਟਰ ਉਹਦੇ ਵਾਸਤੇ ਜਿਹੜਾ ਹੈਗਾ ਸਾਡਾ ਨੋਡਲ ਸੈਂਟਰ ਹੋਏਗਾ। ਇਹ ਤਕਰੀਬਨ ਤਕਰੀਬਨ ਜਿਹੜਾ ਸਾਡਾ ਹੈਗਾ ਇਹ ਤਿਆਰ ਹੈਗਾ। ਇਹ ਕਿੰਗਜ਼ 11 ਜਿਹੜੇ ਪੰਜਾਬ ਹੈਗੇ ਆ ਉਹ ਸਾਨੂੰ ਤਿਆਰ ਕਰਕੇ ਦੇ ਰਹੇ ਆ, ਸਾਰਾ ਖਰਚਾ ਉਹ ਕਰ ਰਹੇ ਆ।
ਸਰ, ਕਿੰਨਾ ਕੁ ਖਰਚਾ ਅੰਦਾਜ਼ਾ?
ਇਹਦੇ ਤੋਂ ਮੇਰਾ ਖਿਆਲ 80 ਲੱਖ ਪਲੱਸ ਦਾ ਉਹਨਾਂ ਦਾ ਬਜਟ ਸੀਗਾ। ਬਾਕੀ ਦੇਖਦੇ ਆ ਵੀ ਜੇ ਉਹਨਾਂ ਦੇ ਬਚ ਗਏ ਤਾਂ ਫਿਰ ਅਸੀਂ ਸੋਚਾਂਗੇ। ਤੇ ਲੇਟਰ ਔਨ ਸਾਡੀ ਪ੍ਰਪੋਜ਼ਲ ਹੈਗੀ ਆ ਕਿ ਇਹਦੇ ਉੱਪਰ ਅਸੀਂ ਡਾਕਟਰਸ ਕੰਟੀਨ ਆਲਸੋ, ਬਹੁਤ ਵਧੀਆ ਕੰਟੀਨ ਜਿਹੜੀ ਬਣਾਵਾਂਗੇ ਅਸੀਂ।
ਸਰ, ਪੰਜਾਬ 'ਚ ਕਿਹੜੀ ਪੰਜਾਬ 'ਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਬਣ ਰਹੇ?
ਇਹ ਸਾਰੇ ਹਸਪਤਾਲਾਂ 'ਚ ਬਣਾਵਾਂਗੇ ਜੀ, ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਔਰ ਮੈਡੀਕਲ ਕਾਲਜ ਜਿਹੜੇ ਸਾਰੇ ਉਹਨਾਂ ਦੇ ਵਿੱਚ। ਪਹਿਲਾਂ ਇਹ ਪਾਇਲਟ ਹੈ, ਸਭ ਤੋਂ ਪਹਿਲਾਂ ਇਹ ਹੈਗਾ ਜੀ, ਸਭ ਤੋਂ ਪਹਿਲਾਂ ਇੱਥੇ ਬਣਿਆ। ਹੁਣ ਸਾਰੇ ਜਿੰਨੇ ਸਾਡੇ ਮੈਡੀਕਲ ਕਾਲਜ ਆ, ਜ਼ਿਲ੍ਹਾ ਹਸਪਤਾਲਾਂ ਤੇ ਬਣਾਵਾਂਗੇ, ਫਿਰ ਸਬ ਡਿਵੀਜ਼ਨ ਹਸਪਤਾਲ ਤੇ ਬਣਾਵਾਂਗੇ, ਤਾਂ ਕਿ ਜਦੋਂ ਪੇਸ਼ੈਂਟਸ ਆਉਂਦਾ ਉਹਦੇ ਨਾਲ ਬਹੁਤ ਸਾਰੇ ਅਟੈਂਡੈਂਟਸ ਹੁੰਦੇ ਆ, ਕਈ ਜਗ੍ਹਾ ਝਗੜੇ ਵੀ ਹੁੰਦੇ ਆ, ਤੇ ਉਹ ਝਗੜੇ ਜਿਹੜੇ ਹੋਣੇ ਬੰਦ ਹੋ ਜਾਣਗੇ, ਡਾਕਟਰਸ ਦਾ ਕਨਫਲਿਕਟ ਹੋਣਾ ਬੰਦ ਹੋ ਜਾਏਗਾ, ਕਿਉਂਕਿ ਜਾਣਾ ਨਹੀਂ ਅੰਦਰ, ਪੇਸ਼ੈਂਟ ਜਾਏਗਾ, ਇੱਕ ਅਟੈਂਡੈਂਟ ਜਾਏਗਾ।
ਸਰ, ਕਦ ਤੋਂ ਸਟਾਰਟ?
ਇਹ ਮੈਨੂੰ ਲੱਗਦਾ ਵੀ ਇਹਨਾਂ ਨੇ ਇਸ ਮਹੀਨੇ ਦੇ ਅਖੀਰ ਤੱਕ ਕੰਪਲੀਟ ਕਰ ਦੇਣਗੇ। ਇਹ ਮਈ ਦੇ ਮਹੀਨੇ ਦੇ ਵਿੱਚ ਹੋ ਜਾਏਗਾ। ਮਤਲਬ ਮੈਂ ਤੁਹਾਨੂੰ ਐਗਜ਼ੈਕਟ ਡੇਟ ਜਿਹੜਾ ਉਹ ਬੜੀ ਜਲਦੀ ਦੇ ਦਾਂਗੇ ਇਹ। ਤੇ ਇੱਥੇ ਪੇਸ਼ੈਂਟ ਦਾ ਸਾਰੀ ਜਿਹੜੀ ਹਰ ਤਰ੍ਹਾਂ ਦੀ ਉਹਨੂੰ ਸੁਵਿਧਾ, ਪੂਰੀ ਜਾਣਕਾਰੀ। ਇਸ ਤੋਂ ਸਿਵਾਏ ਕੋਈ ਬੰਦਾ ਅੰਦਰ ਗਿਆ, ਪੇਸ਼ੈਂਟ ਗਿਆ, ਦਿਖਾਉਣ ਗਿਆ ਡਾਕਟਰ ਦਾ, ਉਹਨੂੰ ਡਾਕਟਰ ਨੇ ਕਿਹਾ ਵੀ ਤੇਰਾ ਆਪਰੇਸ਼ਨ ਹੋਣਾ, ਠੀਕ ਹੈ ਜੀ, ਉਹ ਮੁੜ ਕੇ ਇੱਥੇ ਆਏਗਾ, ਸਾਡੇ ਕੋਲ ਆਏਗਾ, ਉਹਨੂੰ ਦੇਖਾਂਗੇ ਅਸੀਂ, ਉਹਦਾ ਕਾਰਡ ਬਣਾਵਾਂਗੇ, ਉਹਨੂੰ ਕਵਾਂਗੇ ਵੀ ਤੁਹਾਡਾ ਆਪਰੇਸ਼ਨ ਹੋਣਾ, ਤੁਸੀਂ ਚਿੰਤਾ ਨਹੀਂ ਕਰਨੀ। ਉਹਨੂੰ ਗਾਈਡ ਕਰਨਗੇ ਕਿ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਮਤਲਬ ਪੇਸ਼ੈਂਟ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਖਾਲੀ ਪੇਟ ਆਉਣਾ, ਕਦੋਂ ਆਉਣਾ, ਕੀ ਕਰਨਾ, ਕਿਹੜੇ ਕਿਹੜੇ ਟੈਸਟ ਕਰਾਉਣੇ ਆ। ਉਹਦੇ ਟੈਸਟ ਹੋ ਜਾਣਗੇ ਸਾਰੇ, ਉਹਦਾ ਫਿਰ ਉਹਦਾ ਕਾਰਡ ਬਣਾ ਕੇ ਉਹਨੂੰ ਦੱਸਣਗੇ ਡਾਕਟਰ ਦੇ, ਜਿਹੜਾ ਉਹਨਾਂ ਦੇ ਨਾਲ ਕੋਆਰਡੀਨੇਟ ਕਰਨਗੇ, ਔਰ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।